ਇਸ ਵੀਡੀਓ ਦੇ ਵਿੱਚ ਬਾਬਾ ਬੰਤਾ ਸਿੰਘ ਜੀ ਕੀ ਕਹਿ ਰਹੇ ਨੇ, ਪਹਿਲਾਂ ਤੁਸੀਂ ਸੁਣੋ, ਫਿਰ ਆਪਾਂ ਉਹਨਾਂ ਦੇ ਵਿਚਾਰ ਸੁਣ ਕੇ ਉਹਨਾਂ ਦੇ ਹਿਸਾਬ ਦੇ ਨਾਲ ਗੱਲ ਕਰਾਂਗੇ।
ਤੇ ਸਾਡੇ ਵਾਲਿਆਂ ਇਹ ਬਾਣੀ ਧਿਆਨ ਨਾਲ ਪੜ੍ਹੀ ਨਹੀਂ, ਜਦੋਂ ਸ਼ਹੀਦੀ ਦਿਹਾੜੇ ਆਉਂਦੇ ਵੈਣ ਪਾਉਣ ਲੱਗ ਪੈਂਦੇ। ਉਹ ਅੱਛਾ, ਲੋਕਾਂ ਤੇ ਪਾਉਣੇ ਨੇ, ਪ੍ਰਚਾਰਕ ਵੀ ਰੋਈ ਜਾਂਦਾ ਸਟੇਜ ਤੇ ਬੈਠਾ, ਤੇ ਨਾਲ ਹੋਰ ਬਹਾਨੇ ਘੜ ਲਏ, ਲੰਗਰ 'ਚ ਜੀ ਪਕੌੜੇ ਨਾ ਕੱਢ ਲਿਓ, ਮਠਿਆਈ ਨਾ ਬਣ ਜਾਵੇ। ਅੱਗੋਂ ਟੋਕਦੇ ਪਤਾ ਕਿਵੇਂ, ਜੇ ਆਖੀਏ ਵੀ ਕਿਉਂ ਇਹ ਗੱਲਾਂ ਕਰਦੇ? ਅੱਛਾ ਜੀ, ਤੁਹਾਡੇ ਘਰ 'ਚ ਬੱਚਾ ਮਰ ਜਾਵੇ ਤੁਸੀਂ ਮਠਿਆਈ ਕੱਢਦੇ ਹੋ? ਇਹਨਾਂ ਦੇ ਖੋਪੜ ਵਿੱਚ ਕੋਈ ਵਿਚਾਰ ਟਿਕਾਓ ਵੀ ਸਾਡੇ ਬੱਚਿਆਂ ਦਾ ਕੀ ਕੰਪੈਰੀਜ਼ਨ ਹੈ ਸਾਹਿਬਜ਼ਾਦਿਆਂ ਨਾਲ। ਸਾਡੇ ਬੱਚੇ ਦੇ ਕੰਡਿਆਂ ਤੇ ਨਹੀਂ ਚੱਲ ਸਕਦੇ, ਸੂਲ ਚੁੱਭ ਜਾਵੇ ਚੀਕ ਚਿੰਘਾੜਾ ਪਾਉਂਦੇ ਨੇ, ਬੱਤੀ ਗਈ ਹੋਵੇ ਗਵਾਂਢੀਆਂ ਦੇ ਘਰ ਨਹੀਂ ਜਾ ਸਕਦੇ ਹਨੇਰੇ ਤੋਂ ਡਰ ਕੇ। ਤੁਸੀਂ ਸਾਹਿਬਜ਼ਾਦਿਆਂ ਨਾਲ ਕੰਪੇਅਰ ਕਰ ਦਿੱਤਾ। ਸ਼ਹਾਦਤ ਆਪ ਮੰਗ ਕੇ ਲਈ ਹੈ ਸਾਹਿਬਜ਼ਾਦਿਆਂ ਨੇ, ਆਪ ਮਕਤਲ ਵਿੱਚ ਗਏ ਨੇ ਮਕਤੂਲ ਬਣ ਕੇ। ਗੁਰੂ ਘਰ ਵਿੱਚ ਕਿਧਰੇ ਵੀ ਜਗ੍ਹਾ ਨਹੀਂ ਹੈ ਵੈਣ ਪਾਉਣ ਦੀ, ਵਿਰਾਗ ਹੋਰ ਸ਼ੈ ਹੈ, ਅੰਦਰੋਂ ਪ੍ਰੇਮ ਉਤਪੰਨ ਹੋਣਾ ਇਹ ਵੱਖਰਾ ਵਿਸ਼ਾ। ਪਰ ਆਖਣਾ ਲੰਗਰ ਚਾਹ ਨਾ ਬਣੇ, ਏਦਾਂ ਨਾ ਕਰਿਓ, ਆਹ ਸ਼ਬਦ ਨਾ ਪੜ੍ਹਿਆ ਜਾਵੇ, ਹੱਦ ਹੋ ਗਈ ਤੁਹਾਡੇ ਵਾਲੀ। ਉਹ ਸ਼ਹੀਦੀ ਨੂੰ ਢਹਿੰਦੀ ਕਲਾ 'ਚ ਲੈ ਗਏ ਹੋ। ਜੇ ਤੁਹਾਡੇ ਵਾਂਗੂ ਬਾਬਾ ਬੰਦਾ ਸਿੰਘ ਬਹਾਦਰ ਵੈਣ ਪਾਉਣ ਲੱਗ ਜਾਂਦਾ, ਸਰਹੰਦ ਦੀ ਇੱਟ ਨਾਲ ਇੱਟ ਨਾ ਖੜਕਦੀ।
ਹੁਣ ਬਾਬਾ ਬੰਤਾ ਸਿੰਘ ਜੀ ਕਹਿ ਰਹੇ ਨੇ ਕਿ ਸ਼ਹਾਦਤ ਚੜ੍ਹਦੀ ਕਲਾ ਦਾ ਪ੍ਰਤੀਕ ਆ, ਜੋ ਕਿ ਅਸੀਂ ਵੀ ਮੰਨਣ ਨੂੰ ਤਿਆਰ ਹਾਂ। ਪਰ ਜਿੱਥੇ ਬਾਬਾ ਬੰਤਾ ਸਿੰਘ ਜੀ ਕਹਿ ਰਹੇ ਨੇ ਕਿ ਮਠਿਆਈਆਂ ਤੇ ਪਕੌੜਿਆਂ ਦੇ ਲੰਗਰ ਲਗਾਉਣੇ ਚਾਹੀਦੇ ਨੇ, ਤਾਂ ਉਹ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਗਲਤ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਗੋਬਿੰਦ ਸਿੰਘ ਜੀ ਤੱਕ ਤੁਸੀਂ ਕਦੋਂ ਹੀ ਵੇਖ ਲਓ, ਸਾਦੇ ਲੰਗਰਾਂ ਲਈ ਜੋ ਆਪਾਂ ਨੂੰ ਗੁਰਬਾਣੀ ਵਿੱਚ ਵੀ ਹਵਾਲਾ ਮਿਲਦਾ ਵੀ ਜਾਂ ਤਾਂ ਖੀਰ ਦਾ ਲੰਗਰ ਸੀ, ਉਹਦੇ ਵਿੱਚ ਘਿਓ ਪਾ ਕੇ ਮਾਤਾ ਖੀਵੀ ਜੀ ਦਿਆ ਕਰਦੇ ਸੀਗੇ। ਬਾਕੀ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਦੱਸਿਓ। ਮੈਨੂੰ ਸਿੱਧੀ ਸਿੱਧੀ ਤਾਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨਾਲ ਜੁੜਦੀ ਨਜ਼ਰ ਆ ਰਹੀ ਆ ਵੀ ਬਾਬਾ ਬੰਤਾ ਸਿੰਘ ਜੀ ਉਹਨਾਂ ਬਾਰੇ ਕਹਿ ਰਹੇ ਨੇ, ਇਹ ਮੇਰਾ ਮੰਨਣਾ ਹੈ।